ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਵੀਰ ਸਰਬਜੀਤ ਸਿੰਘ ਮੀਆਂਵਿੰਡ, ਜਿਹਨੇ ਅਜੋਕੇ ਸਮੇਂ ਦਾ ਪੂਹਲਾ, ਅਜੋਕੇ ਸਮੇਂ ਦਾ ਨਰੈਣੂ ਗੁੰਡਾ ਤਰਸੇਮ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਦਾ ਸਾਂਝੀਦਾਰ ਨਹੀਂ ਸੀ, ਜਿਹੜਾ ਉੱਥੇ ਬੀਬੀਆਂ ਬੱਚੀਆਂ ਨੂੰ ਨਚਾਉਂਦਾ ਸੀ, ਆਪ ਬੁਰੇ ਕੰਮ ਕਰਦਾ ਸੀ ਤੇ ਮੰਦੜੇ ਕੰਮਾਂ ਦੇ ਵਿੱਚ ਗ੍ਰਸਤ ਸੀ, ਉਹਨੂੰ ਸੋਧਾ ਲਾਇਆ ਭਾਈ ਸਰਬਜੀਤ ਸਿੰਘ ਮੀਆਂਵਿੰਡ ਨੇ। ਕਾਫੀ ਦਿਨਾਂ ਤੋਂ ਮਨ 'ਚ ਇੱਕ ਤਾਂਘ ਸੀ, ਹਰਪ੍ਰੀਤ ਸਿੰਘ ਮਖੂ ਹੁਣਾਂ ਨਾਲ ਮੈਂ ਬੇਨਤੀ ਕਰਦਾ ਸੀ ਕਿ ਮੈਂ ਉਸ ਭੈਣ ਨੂੰ, ਉਸ ਮਾਤਾ ਨੂੰ ਮਿਲਣ ਜਾਣਾ, ਉਸ ਪਰਿਵਾਰ ਨੂੰ ਮਿਲਣ ਜਾਣਾ। ਅੱਜ ਮਿਲੇ ਆ। ਗੁਰਪ੍ਰੀਤ ਸਿੰਘ ਹਰੀਨੌ ਵੀਰ ਜਿਹੜਾ ਪਿਛਲੇ ਦਿਨੀਂ ਕਤਲ ਕਰ ਦਿੱਤਾ ਗਿਆ ਸੀ, ਉਹਦੇ ਨਾਂ ਦੇ ਉੱਤੇ ਇੱਕ 21 ਮੈਂਬਰੀ ਸੰਘਰਸ਼ ਕਮੇਟੀ ਬਣੀ, ਉਹਨਾਂ ਵੱਲੋਂ ਇਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਗਈ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ, ਵੀਰ ਗੁਰਪ੍ਰੀਤ ਸਿੰਘ ਯੂਕੇ ਤੇ ਸੰਧੂ ਵੀਰ, ਉਹਨਾਂ ਨੇ ਇਕੱਠੇ ਹੋ ਕੇ, ਉਹਨਾਂ ਦੀ ਸਮੁੱਚੀ ਟੀਮ ਨੇ ਇਹ ਸਰਬਜੀਤ ਸਿੰਘ ਹੁਣਾਂ ਦੇ ਪਰਿਵਾਰ ਵਾਸਤੇ ਜੋ ਮਦਦ ਭੇਜੀ, ਉਹਨਾਂ ਦਾ ਧੰਨਵਾਦ, ਗੁਰੂ ਸਾਹਿਬ ਦਾ ਧੰਨਵਾਦ। ਔਰ ਦੂਸਰੀ ਬੇਨਤੀ ਮੈਂ ਕਰਨਾ ਵਾਂ ਕਿ ਅਸੀਂ ਥਾਵਾਂ ਥਾਵਾਂ ਤੇ ਜਾਂਦੇ ਆ ਤੇ ਕੁਝ ਵੀਰ ਕਹਿ ਰਹੇ ਆ ਕਿ ਸਰਬਜੀਤ ਸਿੰਘ ਹੁਣਾਂ ਦੀ ਸਿੰਘਣੀ ਨੂੰ ਸਟੰਟ ਪਿਆ ਵਾ। ਡੁੱਬ ਕੇ ਮਰ ਜਾਓ, ਲੱਖ ਲਾਹਨਤ ਤੁਹਾਡੇ। ਆ ਭੈਣ ਖੜੀ ਹੈ ਚੰਗੀ ਭਲੀ, ਤੁਸੀਂ ਉਹ ਕਹਿੰਦੇ ਪਿੰਡ ਉੱਜੜਿਆ ਜਾਵੇ ਗਹਿਲੀ ਕੱਤੇ, ਤੁਸੀਂ ਆਪਣਾ ਉੱਲੂ ਸਿੱਧਾ ਕਰਦੇ ਹੋ। ਕੋਈ ਵੀ ਸਾਧ ਸੰਗਤ ਜੀ, ਕਿਸੇ ਵੀ ਬਲੈਕਮੇਲਰ ਨੂੰ ਮਾਇਆ ਨਾ ਦਿੱਤੀ ਜਾਵੇ। ਇਹ ਖਡੂਰ ਸਾਹਿਬ ਹਲਕੇ ਦਾ ਪਿੰਡ ਆ ਮੀਆਂਵਿੰਡ। ਇਹ ਭੈਣ ਦਾ ਨੰਬਰ ਵੀ ਅਸੀਂ ਪਬਲਿਸ਼ ਕਰ ਦਿਆਂਗੇ, ਇਹਨਾਂ ਨਾਲ ਸਿੱਧਾ ਕੰਟੈਕਟ ਕਰੋ। ਇਹਨਾਂ ਨੂੰ ਕਿਸੇ ਤਰ੍ਹਾਂ ਦੀ ਅਸੀਂ ਸਾਰਿਆਂ ਨੇ ਕਮੀ ਨਹੀਂ ਆਉਣ ਦੇਣੀ, ਪਰ ਕਿਸੇ ਵੀ ਬਲੈਕਮੇਲਰ ਨੂੰ ਮਾਇਆ ਨਹੀਂ ਜੇ ਦੇਣੀ। ਜੇ ਕੋਈ ਤੁਹਾਨੂੰ ਕਵੇ, ਭਾਵੇਂ ਸੁਖਜੀਤ ਸਿੰਘ ਖੋਸਾ ਹੀ ਕਵੇ ਵੀ ਮੈਨੂੰ ਮਾਇਆ ਫੜਾਓ, ਮੈਂ ਫੜਾ ਕੇ ਆਉਣਾ, ਨਹੀਂ। ਤੁਹਾਡੇ ਰਿਸ਼ਤੇਦਾਰ ਇੱਥੇ ਬੈਠੇ ਆ, ਤੁਹਾਡੇ ਪਰਿਵਾਰ ਬੈਠੇ ਆ। ਖਡੂਰ ਸਾਹਿਬ ਦੇ ਲਾਗੇ ਇਹ ਪਿੰਡ ਹੈਗਾ, ਬਿਲਕੁਲ ਖਡੂਰ ਸਾਹਿਬ ਦੇ ਨਾਲ। ਸੋ ਇਸ ਕਰਕੇ ਇਸ ਪਰਿਵਾਰ ਦੀ ਸਿੱਧੀ ਮਦਦ ਕਰੀਏ, ਇਸ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣੀ ਚਾਹੀਦੀ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਨਾ ਆ, ਕਿਉਂਕਿ ਮਾਤਾ ਜੀ ਦਾ ਸਿਹਤ ਡਾਊਨ ਆ, ਉਸ ਵੀਰ ਨੂੰ ਜ਼ਰੂਰਤ ਆ ਅੱਜ ਸਾਡੀ ਸਾਰਿਆਂ ਦੀ। ਉਹਨੇ ਆਪਣਾ ਕੰਮ ਕਰਤਾ, ਉਹਨੇ ਇੱਥੇ ਫੋਟੋ ਨਹੀਂ ਲਾਈ ਸੰਤਾਂ ਦੀ, ਨਾ ਉਹਨੇ ਲਾਈ ਗੱਡੀ ਤੇ, ਉਹਨੇ ਲਾਈ ਇੱਥੇ। ਤੇ ਜਿਹੜਾ ਸੰਤਾਂ ਨੇ ਕਿਹਾ ਸੀਗਾ ਕਿ ਇੱਕ ਪਿੰਡ ਵਿੱਚ ਤਿੰਨ ਬੁਲਟ ਮੋਟਰਸਾਈਕਲ ਹੋਣੇ ਚਾਹੀਦੇ ਆ, ਤੇ ਜਿਹੜਾ ਬੰਦਾ ਬਦਤਮੀਜ਼ੀ ਕਰੇ, ਧੀਆਂ ਭੈਣਾਂ ਦੀ ਇੱਜ਼ਤ ਦਾ ਸਾਂਝੀਦਾਰ ਨਾ ਹੋਵੇ, ਉਹਨੂੰ ਸੋਧਾ ਲਾਓ। ਉਸ ਸੂਰਮੇ ਨੇ ਸੰਤਾਂ ਦੀ ਗੱਲ ਨੂੰ ਮੰਨ ਕੇ ਸੋਧਾ ਦਿੱਤਾ ਲਾ। ਹੁਣ ਜ਼ਿੰਮੇਵਾਰੀ ਸਾਡੀ ਆ ਵੀ ਅਸੀਂ ਪਰਿਵਾਰ ਦੇ ਨਾਲ ਕਿਵੇਂ ਖੜਨਾ, ਇਹ ਸਾਨੂੰ ਸਮਝਣਾ ਪੈਣਾ, ਕਿਉਂਕਿ ਗੁਰੂ ਸਾਹਿਬ ਕਹਿੰਦੇ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਦਾਨ। ਵੱਧ ਤੋਂ ਵੱਧ ਇਸ ਪਰਿਵਾਰ ਦਾ ਸਹਿਯੋਗ ਕਰੀਏ, ਹਰ ਦੁੱਖ ਸੁੱਖ ਵਿੱਚ ਖੜੇ ਹੋਈਏ। ਜਿੰਨਿਆਂ ਵੀਰਾਂ ਨੇ ਅੱਜ ਸਹਿਯੋਗ ਕੀਤਾ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।